ਸਤਿ ਸ੍ਰੀ ਅਕਾਲ ਜੀ ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ੇ ਜੀ ਸਾਰਿਆਂ ਨੂੰ। ਮੇਰੇ ਇਲਾਕਾ ਨਿਵਾਸੀਆਂ ਦਾ, ਆਂਢ ਗੁਆਂਢ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ ਸਾਰੇ ਹੀ ਨਗਰ ਨੂੰ। ਦੇਸਾਂ ਵਿਦੇਸਾਂ ਵਿੱਚ ਮੇਰੇ ਬੈਠੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਸਾਰਿਆਂ ਨੂੰ, ਵੀਰਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। YouTube family ਦਾ ਵੀ ਤਹਿ ਦਿਲੋਂ ਧੰਨਵਾਦ ਹੈ ਜੀ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਜਿਹੜੇ ਨਵੇਂ ਜੁੜੇ ਭੈਣ ਭਰਾ, ਉਹਨਾਂ ਨੂੰ ਤੰਦਰੁਸਤੀ ਬਖਸ਼ੇ, ਮਿਹਰ ਭਰਿਆ ਹੱਥ ਰੱਖੇ ਜੀ, ਸਭ ਨੂੰ ਚੜ੍ਹਦੀਆਂ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ, ਮਿਹਰ ਭਰਿਆ ਹੱਥ ਰੱਖੇ ਜੀ ਸਭ ਤੇ ਸੱਚੇ ਪਾਤਸ਼ਾਹ, ਸਭ ਨੂੰ ਚੜ੍ਹਦੀਆਂ ਕਲਾ ਵਿੱਚ ਰੱਖੇ। ਤੇ ਅੱਜ ਦੋ ਦਿਨ ਵੀਡੀਓ ਤੇ ਸ਼ਾਰਟ ਹੀ ਪਏ ਗਏ, ਕਿਉਂ ਬੱਚੇ ਘਰ ਆ ਤੇ ਇਹ ਬੱਚੇ ਘਰ ਹੋਣ ਕਾਰਨ ਬਈ ਇਹ ਰਾਮ ਰੌਲਾ ਬਾਹਲਾ ਹੁੰਦਾ ਇਹਨਾਂ ਦਾ, ਕਈ ਵਾਰੀ ਬੱਚੇ ਹਟਦੇ ਨਹੀਂ, ਇਸ ਕਰਕੇ ਬਹੁਤ ਮੁਸ਼ਕਲ ਆਉਂਦੀ ਹੈ। ਤਾਂ ਕਰਕੇ ਅਸੀਂ ਇਹਨਾਂ ਵੀ ਬਲੌਗ ਤੇ ਵੀਡੀਓ ਤਾਂ ਹੀ ਕਰਕੇ ਪਾਉਂਦੇ ਹੁੰਦੇ ਅਸੀਂ ਕਿ ਬਾਹਲਾ ਰਾਮ ਰੌਲਾ ਵੀ ਚੰਗਾ ਨਹੀਂ ਹੈ ਨਾ। ਤੇ ਬਾਕੀ ਤੁਹਾਨੂੰ ਸਾਰਾ ਕੁਛ ਸਾਹਮਣੇ ਹੀ ਹੈ, ਦੱਸਣ ਦੀ ਵੀ ਲੋੜ ਨਹੀਂ ਹੈ ਨਾ। ਇੱਕ ਤਾਂ ਹੁੰਦਾ ਨਾ ਵੀ ਸਬੂਤ ਸਾਹਮਣੇ ਹੈ ਨਹੀਂ, ਆਪਾਂ ਸਾਰਾ ਕੁਛ ਅਗਲੇ ਦੇ ਡਾਕੂਮੈਂਟ ਅੱਗੇ ਰੱਖਿਆ ਹੁੰਦਾ। ਵਾਲਪੇਪਰ ਵੀ ਉਹਨਾਂ ਦਾ ਲੱਗ ਗਿਆ ਹੈ।
ਫੜਾਈ।
ਫੜਾਉਣਾ।
ਮੇਰਾ ਮੋਬਾਈਲ ਫੜਾਈ, ਕਿੱਥੇ ਫੜਾ ਗਿਆ?
ਹਾਂ। ਹੋਰ ਠੀਕ ਠਾਕ ਆ ਜੀ ਸਾਰੇ ਭੈਣ ਭਰਾ? ਤੁਸੀਂ ਸਾਰੇ ਜਿੰਨੇ ਵੀ ਹੋ, ਤੁਸੀਂ ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰਿਆ ਕਰੋ, ਵੀਡੀਓ ਨੂੰ ਜ਼ਰੂਰ ਵੇਖਿਆ ਕਰੋ, ਹਨਾ। ਜੇਕਰ ਆਪਾਂ ਗੱਲਾਂ ਬਾਤਾਂ ਸੁਣਾਂਗੇ, ਆਪਣੇ ਗੱਲਾਂ ਬਾਤਾਂ ਸੁਣਨ ਦੇ ਵਿੱਚ ਬਹੁਤ ਪਤਾ ਲੱਗ ਜਾਂਦਾ ਹਨਾ। ਤੇ ਇਸ ਤਰ੍ਹਾਂ ਕਰਕੇ ਸਾਰੇ ਭੈਣ ਭਰਾ ਜ਼ਰੂਰ ਲਾਈਵ ਦੇ ਵਿੱਚ ਜੁੜਿਆ ਕਰੋ ਅਤੇ ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰੋ ਜੀ। ਆਪਣੇ ਚੈਨਲ ਨੂੰ ਸਪੋਰਟ ਦੀ ਲੋੜ ਹੈ। ਪਰਮਾਤਮਾ ਤੰਦਰੁਸਤੀ ਬਖਸ਼ੇ, ਮਿਹਰ ਭਰਿਆ ਹੱਥ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ। ਅਤੇ ਇਸ ਤਰ੍ਹਾਂ ਕਰਕੇ ਵੀ ਆਪਣੇ ਭੈਣ ਭਰਾ ਨਾਲ ਜ਼ਰੂਰ ਜੁੜਿਆ ਕਰੋ, ਲਾਈਵ ਦੇ ਨਾਲ ਜੁੜਿਆ ਕਰੋ, ਸ਼ੋਰਟ 'ਤੇ ਵੀਡੀਓ 'ਤੇ ਕਮੈਂਟ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਕਿਉਂ ਤੁਹਾਡਾ ਆਸਰਾ, ਹੋਰ ਅਸੀਂ ਕੁਛ ਕਰਨ ਨਹੀਂ ਜੋਗਰੇ, ਤੁਹਾਡੇ ਆਸ਼ੀਰਵਾਦ ਨਾਲ ਹੀ ਅਸੀਂ ਇੱਥੇ ਪਹੁੰਚੇ ਹਾਂ ਅਤੇ ਤੁਹਾਡਾ ਤਹਿ ਦਿਲੋਂ ਧੰਨਵਾਦ ਹੈ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ
ਇਹ ਉਹੀ ਚੀਜ਼ ਆ ਨਾ ਦੀਦੀ, ਜਿਵੇਂ ਆਪਾਂ ਸਬਸਕ੍ਰਾਈਬ ਕਰਵਾ ਲਿਆ ਚੈਨਲ ਹਨਾ, ਫੇਕ ਵਿਊ ਲੈ ਕੇ ਹਨਾ, ਉਹਦੀ ਵੀ ਇਹੀ ਚੀਜ਼ ਹੁੰਦੀ ਆ, ਬਾਅਦ ਚ ਜਾ ਕੇ ਚੈਨਲ ਖਰਾਬ ਹੋ ਜਾਂਦਾ, ਰੁਕ ਜਾਂਦਾ ਗਾ ਹਨਾ।
ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ, ਮਿਹਰ ਭਰਿਆ ਹੱਥ ਰੱਖੇ ਜੀ। ਅਤੇ ਤੁਸੀਂ ਜ਼ਰੂਰ ਇਹ ਹੱਥ ਬੰਨ੍ਹ ਕੇ ਬੇਨਤੀ ਹੈ ਸਾਰੇ ਭੈਣ ਭਰਾਵਾਂ ਨੂੰ, ਲਾਈਵ ਦੇ ਨਾਲ ਜੁੜਿਆ ਕਰੋ, ਲਾਇਕ ਸ਼ੇਅਰ ਕਮੈਂਟ ਕਰ ਦਿਆ ਕਰੋ, ਹੈ ਨਾ।
ਇਹ ਵੀ ਚੀਜ਼ ਸਹੀ ਆ ਕਿ ਆਪਦੀ ਆਪਦੀ ਲਾਈਫ ਤੇ ਕਰੇ ਹਨਾ।
ਆਪਣੀਆਂ ਤਾਂ ਪਰਿਵਾਰਕ ਤੌਰ 'ਤੇ ਹੀ ਗੱਲਾਂ ਬਾਤਾਂ ਹੁੰਦੀਆਂ, ਆਪਾਂ ਕੋਈ ਇਹੋ ਜਿਹਾ ਲੱਚਰਤਾ ਪ੍ਰੋਗਰਾਮ ਨਹੀਂ ਕਰਨਾ, ਨਾ ਕਰਾਂਗੇ ਨਾ ਕਰਨ ਦੇਵਾਂਗੇ। ਸਾਡੀ ਤਾਂ ਇਹ ਪੁਰਜ਼ੋਰ ਹਰੇਕ ਭੈਣ ਭਰਾ ਨੂੰ ਮੰਗ ਹੈ ਅਤੇ ਜ਼ੋਰ ਵੀ ਹੈ ਵੀ ਸਾਰੇ ਭੈਣ ਭਰਾ ਸਹੀ ਸਲਾਮਤ ਚੱਲੇ ਆਓ, ਹੈ ਨਾ। ਜੋ ਕੋਈ ਬੋਲੀ ਜਾਂਦਾ ਬੋਲੀ ਜਾਣ ਦਿਓ ਉਹਨੂੰ। ਇੱਕ ਜ਼ਰੂਰੀ ਇਹ ਹੁੰਦਾ ਵੀ ਜੇ ਮੰਨ ਲਓ ਵੀ ਕੋਈ ਬਾਹਰੋਂ ਬੰਦਾ ਕੋਈ ਆ ਗਿਆ ਜਾਂ ਕੋਈ ਸ਼ੋਰਟ 'ਚ ਗਲਤ ਕਮੈਂਟ ਕਰਦਾ ਜਾਂ ਕੋਈ ਲਾਈਵ 'ਚ ਗਲਤ ਕਮੈਂਟ ਕਰਦਾ ਨਾ,
ਮੈਨੂੰ ਚੀਜ਼ ਫੜਾ ਦੇ, ਮੈਂ ਆਪ ਲਿਆ।
ਉਹਨੂੰ ਇੱਕ ਹੌਸਲਾ ਵਧਾਈ ਨਾ ਦਿਓ ਕਦੇ ਵਾਸਤੇ ਵੀ। ਜਦੋਂ ਆਪਾਂ ਹੌਸਲਾ ਵਧਾਈ ਦੇਣ ਲੱਗ ਜਾਂਦੇ ਹਾਂ, ਫਿਰ ਉਹ ਅਗਾਂਹ ਬਹੁਤ ਵੱਧ ਜਾਂਦਾ, ਫਿਰ ਉਹ ਰੁਕਣਾ ਮੁਸ਼ਕਿਲ ਹੋ ਜਾਂਦਾ ਅਤੇ ਨਾ ਰੋਕਣਾ ਮੁਸ਼ਕਿਲ ਹੋ ਜਾਂਦਾ, ਫਿਰ ਉਹ ਕੀ ਲੜੋ ਲੜਾਈ ਆ, ਫਿਰ ਫਾਇਦਾ ਨਹੀਂ ਇਹਦੇ ਵਿੱਚ ਚੀਜ਼ਾਂ ਦਾ, ਹੈ ਨਾ। ਸੋ ਇਸ ਤਰ੍ਹਾਂ ਕਰਕੇ ਉਹਦਾ ਨਾਂ ਵੀ ਬੋਲਿਆ ਕਰੋ, ਨਾ ਬੋਲ ਕੇ ਉਹਨੂੰ ਤੁਰੰਤ ਉਦੋਂ ਜਵਾਬ ਦਿਓ ਤਾਂ ਕਿ ਉਹਨੂੰ ਹੋਰ ਨਾ ਉਤਸ਼ਾਹ ਕਰੋ ਵੀ ਤੂੰ ਠੀਕ ਆ, ਹਾਂਜੀ ਬਹੁਤ ਵਧੀਆ, ਧੰਨਵਾਦ। ਫਿਰ ਉਹ ਵੇਖ ਲਓ ਵੀ ਅਗਾਂਹ ਰਿਜ਼ਲਟ ਕੀ ਨਿਕਲਣਗੇ, ਕੀ ਬਣਨਾ। ਆਪਾਂ ਲਾਈਵ ਚਲਾਉਣੀ ਆ, ਆਪਾਂ ਚੈਨਲ ਚਲਾਉਣਾ ਹੈ, ਪਰਿਵਾਰਕ ਤੌਰ 'ਤੇ ਚਲਾਉਣਾ, ਪਰਿਵਾਰਕ ਤੌਰ 'ਤੇ ਗੱਲਾਂ ਬਾਤਾਂ ਸੁਣਨੀਆਂ ਗਿਣਨੀਆਂ, ਹੈ ਨਾ। ਇਹਦੇ ਵਿੱਚ ਇਹ ਥੋੜ੍ਹਾ ਹੁੰਦਾ ਵੀ ਆਪਾਂ ਇੱਕ ਦੂਜੇ ਨੂੰ ਨਿੰਦੀ ਜਾਣਾ, ਉਹਨੂੰ ਸੁੱਟ ਲਿਆ, ਉਹਨੂੰ ਸੁੱਟ ਲਿਆ, ਇਹਦੇ ਵਿੱਚ ਕੁਛ ਨਹੀਂ। ਅਸੀਂ ਤਾਂ ਆਪਦਾ ਘਰ ਦਾ ਹੀ ਆਪਦਾ ਦੁੱਖ ਹੀ ਰੋਣਾ ਵੀ ਅਸੀਂ ਇੱਦਾਂ ਇੱਦਾਂ ਕੰਮ ਕਰ ਲੈਂਦੇ ਹਾਂ, ਇੱਦਾਂ ਇੱਦਾਂ ਸਾਨੂੰ ਸਖਿਆਈ ਹੈ, ਐਡੀ ਐਡੀ ਸਾਨੂੰ ਤਕਲੀਫ ਆ ਆਹ ਚੀਜ਼ਾਂ ਦੇ ਵਿੱਚ, ਵੀ ਭੈਣ ਭਰਾ ਸਾਨੂੰ ਜ਼ਰੂਰ ਦੱਸੋ ਵੀ ਅਗਾਂਹ ਕੀ ਕਰਾਂਗੇ, ਵੀ ਕੀ ਕਰਨਾ, ਹੈ ਨਾ।
ਮੈਂ ਤੂੰ ਵਿੱਚ ਪੰਗੇ ਲਈ ਜਾਂਦਾ, ਮੈਨੂੰ ਤੁਸੀਂ ਲਾਉਣ ਦੇ।
ਕਈ ਵਾਰੀ ਪਤਾ ਨਹੀਂ ਲੱਗਦਾ ਸਾਨੂੰ ਭੈਣਾਂ ਭਰਾਵਾਂ ਤੋਂ, ਸਾਨੂੰ ਸਹਿਯੋਗ ਵੀ ਬਹੁਤ ਮਿਲ ਰਿਹਾ, ਸਾਨੂੰ ਸਪੋਰਟ ਵੀ ਬਹੁਤ ਮਿਲ ਰਹੀ ਹੈ। ਉਹ ਦੱਸ ਦਿੰਦੇ ਆ ਵੀ ਭੈਣ ਭਰਾ
ਜਾਣਾ ਮੈਂ ਉਹ ਪਰ ਜੀ ਦਾ ਤੂੰ ਵੀ ਜਵਾਬ ਤੂੰ ਮੈਨੂੰ ਜਵਾਬ ਹੀ ਨਹੀਂ ਸੁਣਾਇਆ।
ਸਾਰਿਆਂ ਨੂੰ ਇਹ ਪੁਰਜ਼ੋਰ ਹੱਥ ਬੰਨ੍ਹ ਕੇ ਅਪੀਲ ਹੈ ਵੀ ਪਰਮਾਤਮਾ ਤੰਦਰੁਸਤੀ ਬਖਸ਼ੇ ਸਾਰਿਆਂ ਨੂੰ। ਠੀਕ ਹੈ ਜੀ, ਤੁਸੀਂ ਜ਼ਰੂਰ ਆਇਆ ਕਰੋ, ਲਾਈਵ ਦੇ ਵਿੱਚ ਵੀ ਆਇਆ ਕਰੋ ਅਤੇ ਸ਼ਾਰਟ ਵੀਡੀਓ 'ਤੇ ਵੀ ਕਮੈਂਟ ਜ਼ਰੂਰ ਕਰਿਆ ਕਰੋ ਸੋਹਣੇ ਸੋਹਣੇ। ਅਤੇ ਬਹੁਤ ਦਿਲ ਲੱਗਦਾ, ਬਹੁਤ ਖੁਸ਼ੀ ਹੁੰਦੀ ਹੈ ਭੈਣ ਭਰਾਵਾਂ ਨੂੰ ਮਿਲ ਕੇ ਵੀ ਉਹ ਸਾਡੇ ਭੈਣ ਭਰਾ ਸਾਡੇ ਦੁੱਖ ਸੁੱਖ ਦੇ ਵਿੱਚ ਸਹਾਈ ਹੁੰਦੇ ਆ ਅਤੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਪਰਮਾਤਮਾ ਤੰਦਰੁਸਤੀ ਬਖਸ਼ੇ, ਮਿਹਰ ਭਰਿਆ ਹੱਥ ਰੱਖੇ ਜੀ, ਤਾਂ ਕਿ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਹੈ ਅਤੇ ਅਗਲੇ ਵਲੋਗ ਨਾਲ ਆਪਾਂ ਫੇਰ ਨਾਲ ਜੁੜਾਂਗੇ। ਸਤਿ ਸ਼੍ਰੀ ਅਕਾਲ।